ਜੀ ਮੈਂ ਅੱਜ ਤੁਹਾਨੂੰ ਆਪਣਾ ਸਾਰੇ ਸਮਾਨ ਦਿਖਾਉਂਗੀ, ਠੀਕ ਆ? ਅਤੇ ਮੈਂ ਤੁਹਾਨੂੰ ਸਾਰਾ ਸਮਾਨ ਦਿਖਾਉਂਗੀ ਵੀ ਮੈਂ ਕਿੱਥੋਂ ਕਿੱਥੋਂ ਕੀ ਮੰਗਵਾਇਆ, ਠੀਕ ਆ? ਅਤੇ ਤੁਸੀਂ ਵੇਟ ਕਰੋ। ਹਮ। ਅਤੇ ਕਿਹੜੀ ਚੀਜ਼ ਵਧੀਆ ਸੀ, ਸਭ ਦਿਖਾਉਂਗੀ। ਨਹੀਂ ਕੁਛ ਸੀਗਾ, ਆਹੀ ਸੀਗਾ, ਕੁਛ ਸੀਗਾ, ਪਤਾ ਨਹੀਂ ਮੇਰੇ ਕੋਲ ਹੋਰ ਵੀ ਬੜਾ ਕੁਛ ਸੀਗਾ। ਅਤੇ ਇਹ ਆ ਬਾਕੀ। ਦੇਖੋ, ਇਹ ਵੀ ਮੰਗਵਾਇਆ ਸੀਗਾ ਉੱਥੋਂ ਇੰਸਟਾਗ੍ਰਾਮ ਦੇ, ਇੰਸਟਾਗ੍ਰਾਮ ਦਾ ਪੇਜ ਸੀਗਾ, ਉਹਦੇ 'ਚੋਂ ਮੰਗਵਾਇਆ ਸੀਗਾ ਮੈਂ। ਉਹ ਸੇਲ ਕਰਦੇ ਸੀਗੇ ਅਤੇ ਮੈਂ ਕਿਹਾ ਚੱਲ ਮੰਗਵਾ ਕੇ ਦੇਖਦੀ ਹਾਂ ਨਾ। makeup ਸੀਗਾ ਉਹਦੇ ਵਿੱਚ, ਸੱਤ ਤੋਂ ਦਸ ਲੈ ਕੇ ਆਈਟਮ ਸੀਗੀਆਂ, ਮੈਨੂੰ ਸਿਰਫ ਆਹੀ ਮਿਲਿਆ ਉਹਦੇ ਵਿੱਚ, ਨਾ ਮੈਨੂੰ ਆਈਲਾਈਨਰ ਵਾਲਾ ਮਿ ਮਿਲਿਆ, ਠੀਕ ਆ? ਬਸ ਆਹੀ ਮਿਲੇ ਸਿਰਫ ਮੈਨੂੰ, ਇੰਨੇ ਕੁ ਪ੍ਰੋਡਕਟ ਮਿਲੇ ਆ, ਆਈਟਮਸ ਜਿਹੜੀਆਂ, ਬਾ ਬਾਕੀ ਨਹੀਂ ਮੈਨੂੰ ਕੁਛ ਵੀ ਮਿਲਿਆ। ਆਹ ਦੇਖੋ, ਕੀ ਸਿੱਪੀਆਂ ਜਿਹੀਆਂ ਲਗਾ ਕੇ ਦੇ ਦਿੱਤੀਆਂ ਸਿੰਪਲ ਜਿਹੀਆਂ। ਆਹ ਵੀ ਪਤਾ ਨਹੀਂ ਕਿੱਦਾਂ ਦਾ ਹੋਏਗਾ ਇਹ ਫਾਊਂਡੇਸ਼ਨ। ਬਿਲਕੁਲ ਸਾਰਾ ਸਮਾਨ ਇੱਕਦਮ ਮੈਨੂੰ ਨਾ ਇਹਨਾਂ ਨੇ ਇੱਦਾਂ ਸਸਤਾ ਸਸਤਾ ਕਰਕੇ ਭੇਜ ਦਿੱਤਾ, ਹੁੱਡਾ ਬਿਊਟੀ ਇੱਦਾਂ ਇੱਦਾਂ ਕਰ। ਆਹ ਦੇਖੋ, ਆਹ ਦੇਖੋ, ਨੇਲ ਪੇਂਟ ਪੰਜ ਦਸ ਰੁਪਏ ਵਾਲੀ ਨੇਲ ਪੇਂਟ ਭੇਜ ਦਿੱਤੀ ਕਿਸੇ ਮੇਲੇ 'ਚੋਂ ਜਿੱਦਾਂ ਖਰੀਦ। ਇਹ ਪਾਊਡਰ ਚੈੱਕ ਕਰਿਓ ਤੁਸੀਂ ਇਹਦਾ, ਆਹ ਦੇਖੋ ਪਾਊਡਰ, ਦੇਖੋ ਪਾਊਡਰ ਆ ਇਹ। ਇਹ ਸਮੈਲ ਇਹਦੀ ਇੰਨੀ ਜ਼ਿਆਦਾ ਗੰਦੀ ਹੈ ਨਾ, ਇੰਨੀ ਇੰਨੀ ਜ਼ਿਆਦਾ ਗੰਦੀ ਸਮੈਲ ਹੈ ਇਹਦੀ, ਬਹੁਤ ਜ਼ਿਆਦਾ, ਬਹੁਤ ਗੰਦੀ ਸਮੈਲ ਆ। ਆਹ ਦੇਖੋ, ਗਲਤੀ ਹੋ ਗਈ ਮੇਰੇ ਕੋਲ ਕਿ ਮੈਂ ਇੱਦਾਂ ਇੰਸਟਾਗ੍ਰਾਮ ਵਾਲੇ ਪੇਜਾਂ ਤੋਂ ਵੀ ਇੱਦਾਂ ਦੀਆਂ ਆਈਡੀਆਂ ਤੋਂ ਚੀਜ਼ਾਂ ਮੰਗਵਾਉਣ ਲੱਗ ਗਈ। ਇਹ ਸਾਰਾ ਇਹਨਾਂ ਨੇ ਸਿਰਫ ਦਸ ਦਸ ਵੀਹ ਵੀਹ ਰੁਪਏ ਵਾਲੀਆਂ ਚੀਜ਼ਾਂ ਗੰਦੀਆਂ ਗੰਦੀਆਂ ਭੇਜਤੀਆਂ ਮੈਨੂੰ। ਕਦੇ ਵੀ ਯਾਰ ਤੁਸੀਂ ਨਾ ਇੱਦਾਂ ਦੀਆਂ ਆਈਡੀਆਂ ਨੂੰ ਫੋ ਇੰਸਟਾਗ੍ਰਾਮ 'ਤੇ ਨਾ ਮੰਗਵਾਇਆ ਕਰੋ। ਇੰਸਟਾਗ੍ਰਾਮ ਵਾਲੇ ਨਾ ਬਹੁਤ ਜ਼ਿਆਦਾ ਫੇਕ ਹੁੰਦੇ ਆ, ਇਹਨਾਂ ਦੀ ਕੋਈ ਚੀਜ਼ ਅਸਲੀ ਨਹੀਂ ਹੈਗੀ। ਆਹ ਦੇਖ ਲਓ ਇੱਕ, ਇਹ ਪਤਾ ਆਈਲਾਈਨਰ ਆ, ਇਹ ਆਈਲਾਈਨਰ ਆ ਇਹ, ਦੇਖਿਓ।
ਆਹ ਦੇਖੋ ਆਈਲਾਈਨਰ। ਕੋਈ ਆਹ ਦੇ ਲਿਪਸਟਿਕ ਦੇਖ ਲਓ ਤੁਸੀਂ, ਇਹ ਵੀ ਇੱਦਾਂ ਦਸ ਵੀਹ ਰੁਪਏ ਵਾਲੀ ਆ, ਮੈਨੂੰ ਭੇਜ ਦਿੱਤੀਆਂ ਇਹਨਾਂ ਨੇ। ਸਾਡੀਆਂ ਲਿਪਸਟਿਕਾਂ ਇੰਨੀਆਂ ਇੰਨੀਆਂ ਵਧੀਆ, ਸੌ ਦੋ ਸੌ ਡੇਢ ਸੌ ਵਾਲੀਆਂ ਵਧੀਆ ਤਾਂ ਹੁੰਦੀਆਂ ਨਾ, ਪਤਾ ਲੱਗਦਾ ਲਾਈ ਆ। ਹੁਣ ਇਹ ਆਹ ਦੇਖੋ, ਆਹ ਯੂਜ਼ ਕੀਤੀ ਹੋਈ ਹੈ ਇੱਕ ਹਿਸਾਬ ਦੀ, ਕਦੇ ਉੱਤੇ ਕਦੇ ਥੱਲੇ। ਅਤੇ ਨਾ ਆਹ ਆਹ ਦੇਖ ਲਓ, ਅੱਧੀਆਂ ਚੀਜ਼ਾਂ ਤਾਂ ਨਾ ਮੈਨੂੰ ਇੱਦਾਂ ਹੀ ਲੱਗ ਰਹੀਆਂ ਯੂਜ਼ ਕੀਤੀਆਂ ਹੋਈਆਂ, ਤਾਂ ਹੀ ਨਹੀਂ ਮੈਂ ਇਸਤੇਮਾਲ ਕਰ ਰਹੀ, ਗਲਤੀ ਹੋ ਗਈ ਹੈ ਮੇਰੇ ਕੋਲ। ਅਤੇ ਮੈਂ ਇੱਕ ਨਾ ਮੀਸ਼ੋ ਤੋਂ ਮੰਗਵਾਇਆ ਸੀਗਾ, ਹੈ ਨਾ, ਮੈਂ ਮੀਸ਼ੋ ਤੋਂ ਮੰਗਵਾਇਆ ਸੀਗਾ ਸਮਾਨ makeup ਦਾ, ਆਈਜ਼ makeup ਦਾ ਮੰਗਵਾਇਆ ਸੀਗਾ, ਬੜਾ ਵਧੀਆ। ਉਹ 'ਚ ਤਾਂ ਚਲੋ ਵਧੀਆ ਆ, ਮੈਂ ਦਿਖਾਉਂਦੀ ਹਾਂ ਤੁਹਾਨੂੰ, ਇੱਕ ਮਿੰਟ ਵੇਟ ਕਰੋ ਯਾਰ। ਆਹ ਆਹ ਸੀਗਾ, ਇੱਕ ਆਹ ਸੀਗਾ, ਇੱਕ ਆਹ ਸੀਗਾ। ਆਹ ਦੇਖੋ, ਮੈਨੂੰ ਇਹ ਮੀਸ਼ੋ ਵਾਲੇ ਐਪ 'ਚ ਦੋ ਮੈਨੂੰ ਆਹ ਮਿਲੇ ਆ, ਬਲੈਂਡਰ ਮਿਲੇ ਆ ਮੈਨੂੰ, ਦੇਖੋ ਕਿੰਨੇ ਸੋਫਟ ਆ, ਠੀਕ ਆ। ਅਤੇ ਆਹ ਮੈਨੂੰ ਬਰੱਸ਼ ਮਿਲੇ ਆ। ਚਲੋ ਆਪਾਂ ਇੱਦਾਂ ਨਹੀਂ ਕਹਿ ਸਕਦੇ ਵੀ ਵਧੀਆ ਜਾਂ ਮਤਲਬ ਠੀਕ ਆ, ਸਿੰਪਲ। ਜਿੱਦਾਂ ਆਪਾਂ ਕਿਸੇ ਵੀ ਪਾਰਟੀ ਵੇਅਰ ਲੁੱਕ 'ਤੇ ਜਾਣਾ ਹੋਵੇ ਤਾਂ ਆਪਾਂ ਕਰ ਸਕਦੇ ਹਾਂ। ਆਪਾਂ ਜ਼ਰੂਰੀ ਨਹੀਂ ਹਾਈ ਫਾਈ ਕਰਨਾ ਆ, ਆਪਾਂ ਵਧੀਆ 'ਚ ਵੀ ਲਵਾਂਗੇ, ਵਧੀਆ ਬ੍ਰੈਂਡ ਦੇ ਵੀ ਲਵਾਂਗੇ ਬਰੱਸ਼ ਅਤੇ makeup. ਪਰ ਇਹ ਤਾਂ ਮੈਂ ਹਾਲੇ ਨੋਰਮਲ ਲਿੱਤੇ ਆ, ਉੱਦਾਂ ਜਸਟ ਯੂਜ਼ ਕਰਨ ਲਈ ਵੀ ਚੱਲ ਥੋੜ੍ਹਾ ਕਰਕੇ ਦੇਖੂੰਗੇ ਨਾ। ਪਰ ਮੈਨੂੰ ਇਹ ਵੀ ਪਤਾ ਇਹਦੀ ਫਿਨਿਸ਼ਿੰਗ ਨਹੀਂ ਆਉਣੀ ਹੈਗੀ, ਜਿਹੜੀ ਵੀ ਆਪਾਂ ਆਈਜ਼ ਆਉਂਦੀ ਤਾਂ ਬ੍ਰੈਂਡ ਨਾਲ ਹੀ ਫਿਨਿਸ਼ਿੰਗ ਆ। ਆਹ ਦੇਖੋ, ਇਹ ਵੀ ਥੋੜ੍ਹਾ ਇੰਨਾ ਮਤਲਬ ਖਾਸ ਨਹੀਂ ਹੈਗਾ, ਠੀਕ ਆ, ਮਤਲਬ ਜਿੱਦਾਂ ਕਹਿ ਲਓ ਠੀਕ ਠਾਕ ਹੈ ਨਾ। ਇਹ ਆਈ ਸ਼ੈਡੋ ਆ, ਇਹ ਨਿਊਡ ਸ਼ੇਡ ਆ। ਮੈਨੂੰ ਆਹ ਇਹ ਨਹੀਂ ਪਸੰਦ ਆਇਆ ਜ਼ਿਆਦਾ ਆਈ ਸ਼ੈਡੋ ਵਾਲਾ, ਆਹ ਆਹ ਮੈਨੂੰ ਨਿਊਡ ਸ਼ੇਡ ਵਾਲਾ ਪਸੰਦ ਆਇਆ ਵਾ, ਇਹ ਮੈਨੂੰ ਸਿਰਫ ਪਸੰਦ ਆਇਆ ਵਾ। ਆਹ ਇਹਦੇ ਨਾਲ ਬਰੱਸ਼ ਵੀ ਮਿਲੇ ਆ ਦੋ, ਬਲੈਂਡਰ ਵੀ ਮਿਲੇ ਆ ਮੈਨੂੰ ਇਹਦੇ ਨਾਲ ਵਧੀਆ ਜਿਹੇ, ਮੈਨੂੰ ਬਹੁਤ ਪਸੰਦ ਆਇਆ ਆਹ। ਹੁਣ ਆਹ ਆਹ ਪਤਾ ਨਹੀਂ ਕਿੱਦਾਂ ਦਾ ਹੋਏਗਾ, ਖੋਲ੍ਹ ਕੇ ਦੇਖ, ਪਰ ਟੇਪੀਆਂ ਲਾਈਆਂ ਹੋਈਆਂ ਉਹਦੇ 'ਤੇ, ਦੇਖੋ ਕਿੱਦਾਂ ਟੇਪੀਆਂ ਲਾਈਆਂ ਹੋਈਆਂ। ਯੂਜ਼ ਵਾਲੀਆਂ ਚੀਜ਼ਾਂ ਮੈਨੂੰ ਭੇਜ ਦਿੱਤੀਆਂ ਇਹਨਾਂ ਨੇ, ਮੈਂ ਦੇਖਿਆ ਹਿਸਾਬ ਲਾਇਆ। ਆਹ ਦੇਖੋ ਨੇਲਸ, ਦੇਖੋ ਨੇਲਸ ਚੈੱਕ ਕਰੋ ਚੰਗੀ ਤਰ੍ਹਾਂ ਪਹਿਲਾਂ। ਆਹ ਦੇਖੋ ਨੇਲਸ ਦੇਖੋ ਇਹਨਾਂ ਦੇ ਕਿੱਦਾਂ ਸਿੱਪੀਆਂ ਜਿਹੀਆਂ ਲਗਾ ਕੇ ਦੇ ਦਿੱਤੀਆਂ ਆ, ਹੈ ਨਾ। ਦੇਖੋ ਕਿੰਨੀਆਂ ਅਜੀਬ ਜਿਹੀਆਂ ਪੁਰਾਣੀ। ਮੈਂ ਨੇਲਸ ਲੈ ਕੇ ਆਈ ਸੀਗੀ, ਲੱਗਦੇ ਸੀ ਉਹ ਨੇਲਸ ਲਾਏ ਹੋਏ ਆ, ਪਤਾ ਨਹੀਂ ਕਿੱਥੇ ਰੱਖ ਦਿੱਤੇ ਆ ਮੈਂ।
ਆਹ ਦੇਖੋ, ਮੇਰੇ ਕੋਲ ਹੋਰ ਵੀ ਆਈਜ਼ makeup ਆਈਜ਼ makeup ਤਾਂ ਬਥੇਰਾ ਵਾ। ਆਹ ਦੇਖੋ, ਇਹ ਵੀ ਮੇਰੀ ਆਈਜ਼ ਕਿੱਟ ਆ। ਇਹ ਬਾਹਰੋਂ ਦੀ ਸੀਗੀ, ਇਹ ਬਾਹਰੋਂ ਦੀ ਲਿੱਤੀ ਆ ਮੇਰੇ। ਆਹ ਦੇਖੋ, ਇਹ ਇਹ ਬਾਹਰੋਂ ਵਾਲੀ ਆ ਇਹ। ਓਏ, ਤੂੰ ਥੱਲੇ ਨਾ ਡਿੱਗ, ਤੂੰ ਗੰਦਾ ਨਹੀਂ ਹੋਣਾ ਚਾਹੀਦਾ। ਪਲੀਜ਼। ਮੇਰੀਆਂ ਚੀਜ਼ਾਂ ਹੋਰ ਵੀ ਤੁਹਾਨੂੰ ਦਿਖਾਉਂਗੀ ਮੈਂ ਹੌਲੀ ਹੌਲੀ, ਮੈਂ ਕੀ ਕੀ ਲਿੱਤਾ ਵਾ, ਠੀਕ ਆ। ਫਿਲਹਾਲ ਮੈਂ ਤੁਹਾਨੂੰ ਆਈਜ਼ makeup ਕਰਕੇ ਦਿਖਾਉਂਗੀ, ਠੀਕ ਆ, ਕਿਉਂਕਿ ਮੈਂ ਨਾ ਮੈਨੂੰ ਥੋੜ੍ਹਾ ਜਿਹਾ ਆਉਂਦਾ ਤਾਂ ਹੈਗਾ ਆਈਜ਼ makeup, ਮੈਂ ਸਿੱਖਿਆ ਹੋਇਆ ਵਾ। ਮੈਂ ਥੋੜ੍ਹਾ ਕਰਕੇ ਤੇ ਮੈਂ ਪ੍ਰੈਕਟਿਸ ਕਰੂੰਗੀ ਇਹਦੀ, ਠੀਕ ਆ। ਬਾਕੀ ਇਹ ਤਾਂ ਨਹੀਂ ਯੂਜ਼ ਕਰਨਾ ਮੈਂ, ਮੈਨੂੰ ਇਹ 'ਤੇ ਟਰਸਟ ਨਹੀਂ ਹੈਗਾ, ਇਹਦੇ ਨਾਲ ਮੇਰਾ ਮੂੰਹ ਖਰਾਬ ਹੋ ਜਾਣਾ ਸਾਰਾ, ਨਾਲੇ ਵੈਸੇ ਵੀ। ਸੋਹਣੀ ਆ ਨਾ ਵਾਲੀਆਂ। ਇਹ ਮੈਂ ਤੁਹਾਨੂੰ ਕਰਕੇ ਦਿਖਾਉਂਗੀ ਕੱਲ੍ਹ, ਕੱਲ੍ਹ ਨਹੀਂ ਤਾਂ ਪਰਸੋਂ ਕਰਕੇ ਦਿਖਾਉਂਗੀ, ਠੀਕ ਆ। ਅਤੇ ਮੈਂ ਨਾ ਇਹ ਸੋਚ ਕੇ ਤਾਂ ਮੰਗਵਾਇਆ ਸੀ, ਮੈਂ ਕਿਹਾ ਚੱਲ ਮੈਨੂੰ ਇਹਦੇ ਨਾਲ ਨਾ ਵਧੀਆ ਆਈ ਸ਼ੈਡੋ ਇੱਕ ਹੋਰ ਮਿਲ ਜੂਗੀ ਵਧੀਆ ਜਿਹੀ, ਹੈ ਨਾ, ਪਰ ਨਹੀਂ ਮਿਲੀ ਮੈਨੂੰ। ਇਹਨਾਂ ਨੇ ਮੈਨੂੰ ਆਹ ਚੀਪ ਜਿਹਾ ਸਮਾਨ ਭੇਜ ਦਿੱਤਾ, ਅਨਐਕਸਪੈਂਸਿਵ ਜਿਹਾ। ਇੱਦਾਂ ਨਹੀਂ ਕਰਨਾ ਚਾਹੀਦਾ। ਜੇ ਤੁਹਾਨੂੰ ਕੋਈ ਕੁਛ ਦਿੰਦਾ, ਤੁਹਾਡੇ 'ਤੇ ਟਰਸਟ ਕਰਦਾ ਹੈ, ਤਾਂ ਇੱਦਾਂ ਇਹ ਚੀਜ਼ਾਂ ਭੇਜ ਦਿੰਦੇ ਆ। ਇਹ ਵੀ ਸਾਰੀਆਂ ਮੇਰੀਆਂ ਆਹ ਵਾਲੀਆਂ ਨੇਲ ਪੇਂਟਸ। ਇਹ ਨੇਲ ਪੇਂਟ ਆਹ ਦੇਖੋ, ਇਹ ਨੇਲ ਪੇਂਟ 'ਚ ਅਤੇ ਇਹ ਨੇਲ ਪੇਂਟ 'ਚ ਕਿੰਨਾ ਫਰਕ ਆ, ਚੈੱਕ ਕਰੋ। ਇਹ ਜਿਹੜੀ ਨੇਲ ਪੇਂਟ ਆ ਨਾ, ਇਹ ਬਾਹਰੋਂ ਦੀ ਆ। ਆਹ ਜਿਹੜੀ ਨੇਲ ਪੇਂਟ ਆ, ਤੁਸੀਂ ਹੁਣ ਸਮਝ ਹੀ ਸਕਦੇ ਆ ਕਿੱਥੋਂ ਦੀ ਹੋ ਗਈ ਇਹ, ਹੈਂ। ਅਤੇ ਇੰਨੀ ਮਹਿੰਗੀਆਂ ਚੀਜ਼ਾਂ। ਆਹ ਦੇਖੋ, ਨੇਲ ਪੇਂਟ ਰੀਜਨਲ ਆ ਇੱਕਦਮ। ਆਹ ਵੀ ਮੇਰੀ ਬਾਹਰੋਂ ਦੀ ਨੇਲ ਪੇਂਟ ਆ, ਆਹ ਵੀ ਬਾਹਰੋਂ ਦੀ ਆ, ਆਹ ਵੀ ਬਾਹਰੋਂ ਦੀ ਆ, ਹੈਂ। ਤਾਂ ਮੇਰਾ ਸਾਰਾ ਸਮਾਨ ਰੀਜਨਲ ਹੀ ਹੈ, ਤਾਂ ਮੈਂ ਹੀ ਲਿੱਤੀ। ਇਹ ਸਾਰੀਆਂ ਨੇਲ ਪੇਂਟ ਤਾਂ ਤੁਹਾਨੂੰ ਪਤਾ ਹੀ ਹੋਣਾ ਪ੍ਰਾਈਸ ਦਾ, ਮੈਨੂੰ ਕੀ ਲੋੜ ਆ ਵੈਸੇ ਦੱਸਣ ਦੀ। ਉੱਦਾਂ ਮੈਂ ਗੱਲ ਕਰ ਰਹੀ ਹਾਂ ਵੀ ਮੇਰੇ ਤੋਂ ਬਹੁਤ ਨੇਲ ਪੇਂਟਸ ਆ, ਇਹ ਤਾਂ ਹਾਲੇ ਘੱਟ ਵਾ। ਮੇਰੀ ਮੰਮੀ ਨੇ ਤਾਂ ਮੇਰਾ ਅੱਧਾ ਸਮਾਨ ਸਿੱਟ ਦਿੱਤਾ ਵਾ, ਇਹ ਚੀਜ਼ਾਂ ਘੱਟ ਵਾ। ਮੈਂ ਆਹ ਚੈੱਕ ਕਰੋ, ਮੇਰੀਆਂ ਕਿੰਨੀਆਂ ਜ਼ਿਆਦਾ ਨੇਲ ਪੇਂਟਸ ਆ। ਓਹੋ, ਇੱਕ ਤਾਂ ਹਾਰਡ ਬਹੁਤ ਆ। ਇੱਕ ਮਿੰਟ।
ਆਹ ਚੈੱਕ ਕਰੋ, ਆਹ ਦੇਖੋ, ਮੈਂ ਨਿਊ ਹੋਰ ਵੀ ਲੈ ਕੇ ਆਈ ਇਹ ਨੇਲ ਪੇਂਟਸ। ਇੱਦਾਂ ਨਹੀਂ ਹੈਗੀ ਆ ਕਿ ਮੈਂ ਇਕੱਲੀ ਇੱਕ ਹੀ ਨੇਲ ਪੇਂਟਸ ਵਰਤੀਆਂ ਹੋਈਆਂ ਆ। ਆਹ ਤਾਂ ਮੈਨੂੰ ਲੱਗਦਾ ਮੰਮਾ ਨੇ ਲਿੱਤੀ ਸੀ, ਆਹ ਲੈ ਕੇ ਆਈ ਹੋਈ ਆ। ਇਹ ਇਹ ਵਾਲੀਆਂ ਸਾਰੀਆਂ ਨੇਲ ਸੱਠ ਸੱਠ ਵਾਲੀਆਂ ਵਾ। ਆਹ ਦੇਖੋ, ਇੰਨੀਆਂ ਇੰਨੀਆਂ ਨੇਲ ਪੇਂਟਸ ਬਥੇਰੀਆਂ ਲਿਆ ਲਿਆ ਕੇ ਰੱਖੀਆਂ ਹੋਈਆਂ ਮੈਂ। ਫਿਲਹਾਲ ਤਾਂ ਇਹ ਵਾਲੇ ਕਲਰ ਹੀ ਮੈਨੂੰ ਜ਼ਿਆਦਾ ਪਸੰਦ ਆ, ਇੱਦਾਂ ਦੇ ਕਰੀਮੀ ਜਿਹੇ। ਆਹ ਚੈੱਕ ਕਰੋ, ਇਹ ਵੀ ਬਾਹਰੋਂ ਦੀ ਆ, ਇਹ ਵੀ ਬਾਹਰੋਂ ਦੀ ਆ। ਇਹ ਮੇਰੀ ਪਸੰਦ ਦੀ ਆ, ਆਹ ਮੰਮਾ ਦੀ ਆ, ਇਹ ਵੀ ਮੰਮਾ ਦੀ ਹੀ ਆ, ਪਤਾ ਨਹੀਂ ਮੇਰੀ ਆ ਸ਼ਾਇਦ। ਇੱਦਾਂ ਇੱਦਾਂ ਦੀ ਮੈਂ ਨੇਲ ਪੇਂਟਸ ਬੜੀਆਂ ਲਿਆ ਲਿਆ ਕੇ ਰੱਖੀਆਂ ਹੋਈਆਂ। ਇਹ ਤਾਂ ਮੇਰੇ ਮੰਮਾ ਨੇ ਬਥੇਰਾ ਅੱਧਾ ਮੇਰਾ ਸਮਾਨ ਸੁੱਟ ਦਿੱਤਾ, ਬਹੁਤ ਜ਼ਿਆਦਾ ਚੀਜ਼ਾਂ ਸੀਗਾ, ਬਹੁਤ ਜ਼ਿਆਦਾ। ਮੈਨੂੰ ਮੈਨੂੰ ਅਫਸੋਸ ਹੁੰਦਾ ਰਹਿੰਦਾ, ਮੇਰੀਆਂ ਅੱਧੀਆਂ ਚੀਜ਼ਾਂ ਤਾਂ ਮੇਰੀ ਮਾਤਾ ਨੇ ਸੁੱਟਤੀਆਂ ਵਾ। ਤਾਂ ਬਹੁਤ ਕੁਛ ਪਿਆ ਵਾ ਹਾਲੇ। ਆਹ ਵਾਲੇ ਬਰੱਸ਼ ਆ ਨਾ, ਹੋਰ ਵੀ ਬਰੱਸ਼ ਪਏ ਮੇਰੇ ਕੋਲ, ਹੋਰ ਵੀ ਆ ਬਥੇਰਾ ਮੇਰੇ ਕੋਲ ਪੈਕਟ ਭਰੇ ਪਏ ਬਰਸ਼ਿਸ ਦੇ। ਇਹਦੇ ਵਿੱਚ I think, ਇੱਕ ਮਿੰਟ, ਖੋਲ ਖੋਲ ਜਾ। ਮੇਰੀ ਮੰਮੀ ਕਹਿੰਦੀ ਕੀ ਕਰਦੀ ਰਹਿੰਦੀ ਆ, ਕਰਨਾ ਹੁੰਦਾ ਨਹੀਂ ਤੂੰ ਕੁਛ। ਇਹ ਨਹੀਂ ਹੈਗਾ, ਰੁਕੋ ਯਾਰ। ਇੱਕ ਤਾਂ ਨਾ ਇਹਦਾ ਫਰੰਟ ਕੈਮਰਾ। ਪਹਿਲੀ ਵਾਰ ਤਾਂ ਵਲੋਗ ਬਣਾਉਣ ਲੱਗੀ ਆ। ਆਹ ਸੱਚ, ਆਹ ਦੇਖ, ਆਹ ਮੈਂ ਸ਼ਾਇਦ ਤੁਹਾਨੂੰ ਆਪਣੇ ਇਹ ਨੇਲਸ ਦਿਖਾਏ ਹੀ ਹੋਏ ਆ, ਮੈਂ ਵੀਡੀਓਜ਼ ਪਾਈਆਂ ਹੋਈਆਂ ਵਾ, ਹਨਾ। ਇੱਕ ਮਿੰਟ, ਆਹ ਕੀ ਹੈ? ਵੀਡੀਓਜ਼ ਕੀ ਆਹ ਕੀ ਪਿਆ? ਅੱਛਾ, ਇਹ ਇੱਥੇ ਕੀ ਕਰਦਾ ਪਿਆ? ਇਹ ਬਫਰ ਆ। ਆਹ ਦੇਖੋ, ਆਹ ਲਿੱਤਾ ਸੀਗਾ ਮੈਂ ਨੇਲਸ ਦਾ ਸੈੱਟ। ਲੱਗਦਾ ਆ ਨੇਲਸ ਲਿੱਤੇ ਹੋਏ ਆ, ਨਾਲੇ ਦੂਜੇ ਆ ਇਹ ਨੇਲਸ, ਹਨਾ। ਯਾਰ ਮੈਨੂੰ ਨਾਮ ਨਹੀਂ ਚੇਤੇ ਆ ਰਿਹਾ, ਪਰ ਇਹ ਉਹ ਵਾਲੇ ਨੇਲਸ ਆ, ਸ਼ਾਈਨਿੰਗ ਕਹਿ ਲਓ, ਨਾਮ ਤੁਹਾਨੂੰ ਦੱਸ ਦੂੰਗੀ ਮੈਂ ਇਹਦਾ, ਹਨਾ। ਇਹ ਲਿੱਤਾ ਸੀਗਾ ਸੈੱਟ ਮੈਂ। ਆਹ ਚੈੱਕ ਕਰੋ ਕਿੱਦਾਂ ਦੀ ਸਿੱਪੀਆਂ ਲਾ ਕੇ ਦੇ ਦਿੱਤੀਆਂ, ਮੈਨੂੰ ਬੜਾ ਗੁੱਸਾ ਚੜ੍ਹਦਾ ਪਿਆ। ਚਲੋ ਕੋਈ ਗੱਲ ਨਹੀਂ, ਉੱਦਾਂ ਤਾਂ ਯਾਰ ਮੈਂ ਇੱਥੋਂ ਹੀ ਲੈਂਦੀ ਹਾਂ ਹਰ ਇੱਕ ਚੀਜ਼, ਦੁਕਾਨ ਤੋਂ ਹੀ ਲੈਣੀ ਮੈਂ ਹਰ ਇੱਕ ਚੀਜ਼। ਪਰ ਮੈਂ ਤਾਂ ਉੱਦਾਂ ਹੀ ਨਾ ਜਸਟ ਮੈਂ ਕਿਹਾ ਚੱਲ ਵਰਤ ਕੇ ਦੇਖਦੇ ਹਾਂ ਨਾ, ਕੀ ਪਤਾ ਬਹੁਤ ਵਧੀਆ ਹੋਵੇ, ਹੈ ਨਾ, ਵੀ ਚੱਲ ਮੈਨੂੰ ਵੀ ਵਧੀਆ ਲੱਗੂਗਾ, ਹੈ ਨਾ। ਪਰ ਇਹ ਚਾਹੁੰਦੇ ਨਹੀਂ ਹੈਗੇ ਵੀ ਮੈਂ ਵਧੀਆ ਕਵਾਂ ਕਿਸੇ ਨੂੰ।
ਹੁਣ ਚਲੋ ਜੀ, ਠੀਕ ਹੈ ਗਾਇਸ, ਬਾਏ। ਮੈਂ ਤੁਹਾਨੂੰ ਆਪਣਾ ਸਮਾਨ ਦਿਖਾਉਣਾ ਸੀਗਾ, ਦਿਖਾ ਦਿੱਤਾ ਆ। ਹੁਣ ਮੈਂ ਤੁਹਾਨੂੰ ਆਈਜ਼ makeup ਕਰਕੇ ਦਿਖਾਉਂਗੀ ਕਿਸੇ ਦਿਨ, ਠੀਕ ਆ, ਚਾਹੇ ਕੱਲ੍ਹ ਨਹੀਂ ਤਾਂ ਪਰਸੋਂ, ਠੀਕ ਆ, ਮੈਂ ਕਰਕੇ ਦਿਖਾਉਂਗੀ। Okay guys, tata, bye bye.